ਚੇਤਾਵਨੀ ਦੇਣਾ ਚਾਹੁੰਦਾ ਸੈਂਟਰ ਸਰਕਾਰ ਨੂੰ ਕਿ ਜੇ ਪ੍ਰਧਾਨ ਜੀ ਦੀ ਸਿਹਤ ਦਾ ਨੁਕਸਾਨ ਹੋ ਜਾਂਦਾ, ਉਹਨਾਂ ਦੀ ਸ਼ਹਾਦਤ ਹੋ ਜਾਂਦੀ ਹੈ, ਤਾਂ ਸਰਕਾਰ ਵਾਸਤੇ ਹਾਲਾਤ ਕਾਬੂ 'ਚ ਰੱਖਣੇ ਬੜੇ ਮੁਸ਼ਕਲ ਹੋ ਜਾਣਗੇ। ਪੂਰੇ ਭਾਰਤ ਦੇ ਵਿੱਚ, ਪੂਰੇ ਭਾਰਤ ਦਾ ਚੱਪਾ ਚੱਪਾ ਕਿਤੇ ਜੰਗ ਦਾ ਮੈਦਾਨ ਨਾ ਬਣ ਜੇ। ਇਹ ਚੀਜ਼ਾਂ ਸੋਚ ਕੇ ਸਰਕਾਰ ਨੂੰ ਛੇਤੀ ਜਿਹੜੀਆਂ ਮੰਗਾਂ ਤੇ ਗੌਰ ਕਰਨੀ ਚਾਹੀਦੀ ਹੈ ਤੇ ਮੰਗਾਂ ਮੰਨ ਲੈਣੀਆਂ, ਇਹਨਾਂ ਲਾਗੂ ਕਰ ਦੇਣੀਆਂ ਚਾਹੀਦੀਆਂ।
ਦੂਜੇ ਪਾਸੇ ਐਸਕੇਐਮ ਦਾ ਦੇਖਿਆ ਜਾਵੇ, ਮੀਟਿੰਗ ਹੋਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ, ਅੱਜ ਚੰਡੀਗੜ੍ਹ ਕੂਚ ਹੋ ਰਿਹਾ ਹੈ ਜੀ, ਉਹਨੂੰ ਕਿਵੇਂ ਦੇਖਦੇ ਹੋ ਕਿ ਜਿਹੜਾ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਦੇ ਫਾਰਮ ਹੈ, ਉਹ ਉਹਨਾਂ ਦਾ ਸਾਥ ਦੇ ਰਹੇ ਨੇ ਜੀ?
ਗੱਲ ਇਹ ਹੈ ਕਿ ਅਸੀਂ ਤਾਂ ਪਹਿਲਾਂ ਹੀ ਉਹ ਲੜਾਈ ਲੜ ਰਹੇ ਹਾਂ। ਸ਼ੰਭੂ ਤੇ ਬੈਠੇ ਹਾਂ, ਖਨੌਰੀ ਬੈਠੇ ਹਾਂ, ਰਤਨਪੁਰਾ ਬੈਠੇ ਹਾਂ। ਅਸੀਂ ਉਹਨਾਂ ਵੀਰਾਂ ਨੂੰ ਪਹਿਲਾਂ ਵੀ ਅਪੀਲ ਕੀਤੀ ਸੀ ਤੇ ਹੁਣ ਵੀ ਅਪੀਲ ਕਰਦੇ ਹਾਂ, ਜਦੋਂ ਆਪਣੀਆਂ ਮੰਗਾਂ ਇੱਕੋ ਨੇ, ਸਾਡੀ ਲੜਾਈ ਇੱਕੋ ਹੀ ਹੈ, ਸਾਡਾ ਧੰਦਾ ਇੱਕ ਹੈ, ਸਾਡਾ ਕਿੱਤਾ ਇੱਕ ਹੈ, ਤਾਂ ਕਿਉਂ ਨਾ ਅਸੀਂ ਇਕੱਠੇ ਹੋ ਕੇ ਲੜੀਏ। ਅਸੀਂ ਹੁਣ ਵੀ ਤੁਹਾਡੇ ਜ਼ਰੀਏ ਇਹੀ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਓ, ਜਿਹੜੇ ਮੋਰਚੇ ਪਹਿਲਾਂ ਤੋਂ ਲੱਗੇ ਨੇ ਉਹਨਾਂ ਮੋਰਚਿਆਂ 'ਚ ਆਪਾਂ ਡਟੀਏ ਤੇ ਸਰਕਾਰ ਕੋਲੋਂ ਆਪਣੀਆਂ ਮੰਗਾਂ ਬਣਵਾਈਏ।
ਉਹ ਮੁੱਖ ਮੰਤਰੀ ਨੇ ਵਤੀਰਾ ਕੀਤਾ ਕਿਸਾਨਾਂ ਨਾਲ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਇਹਦੇ 'ਚ ਪਹਿਲੀ ਗੱਲ ਤਾਂ ਇਹ ਹੈ ਕਿ ਉਸ ਵੇਲੇ ਉੱਥੇ ਹਾਲਾਤ ਕਿਹੋ ਜਿਹੇ ਸੀਗੇ ਇਹ ਉਹਨਾਂ ਤੇ ਨਿਰਭਰ ਕਰਦਾ, ਪਰ ਫਿਰ ਵੀ ਮੈਂ ਕਹਿਣਾ ਚਾਹੁੰਦਾ ਹਾਂ ਕਿ ਇਹੋ ਜਿਹੀ ਜ਼ਿੰਮੇਵਾਰ ਅਹੁਦੇ ਤੇ ਬੈਠ ਕੇ, ਇੱਕ ਜ਼ਿੰਮੇਵਾਰੀ ਦੀ ਕੁਰਸੀ ਤੇ ਬੈਠ ਕੇ ਇਸ ਤਰ੍ਹਾਂ ਮੀਟਿੰਗ ਵਿਚਾਲੇ ਛੱਡ ਕੇ ਜਾਣੀ ਬੜੀ ਨਿੰਦਣਯੋਗ ਹੈ।
ਪ੍ਰਧਾਨ ਸਰ, ਕਿਸ ਚੀਜ਼ ਦੀ ਵੇਟ ਕਰੀ ਜਾ ਕਰੀ ਜਾ ਰਹੀ ਹੈ ਕਿ ਹਜੇ ਏਕਾ ਨਹੀਂ ਹੋ ਰਿਹਾ ਐਸਕੇਐਮ ਦੇ ਨਾਲ?
ਸਾਡੇ ਵੱਲੋਂ ਕੋਈ ਢਿੱਲ ਨਹੀਂ।
ਹਾਂਜੀ,
ਜਦੋਂ ਜਦੋਂ ਉਹਨਾਂ ਨੇ ਮੀਟਿੰਗ ਸੱਦੀ ਹੈ, ਸਾਡੇ ਜਿਹੜੇ ਪੰਜਾਬ ਲੈਵਲ ਦੇ ਆਗੂ ਨੇ, ਸਾਡੇ ਫੋਰਮਾਂ ਦੇ ਆਗੂ ਨੇ, ਉਹਨਾਂ ਨਾਲ ਜਾਂਦੇ ਰਹੇ ਨੇ। ਇਹ ਤਾਂ ਹੁਣ ਉਹੀ ਦੱਸ ਸਕਦੇ ਨੇ ਵੀ ਕੀ ਉਹਨਾਂ ਨੂੰ ਸਮੱਸਿਆ ਉੱਥੇ ਆਉਣ।
ਜੋ ਸਾਡੇ ਮੁੱਖ ਮੰਤਰੀ ਦਾ ਵਤੀਰਾ ਤਾਂ ਇਹ ਬੜਾ ਨਿੰਦਣਯੋਗ ਆ ਜੀ, ਇੱਦਾਂ ਕਰਨਾ ਨਹੀਂ ਚਾਹੀਦਾ। ਤਾਂ ਉਹਨਾਂ ਦੀ ਬੈਠ ਕੇ ਗੱਲਬਾਤ ਸੁਣਦੇ ਐਨ ਧਿਆਨ ਦੇ ਨਾਲ ਜਿਹੜੀ ਗੱਲ ਤੀ ਉਹਨਾਂ ਦੀ, ਜਿਹੜੀਆਂ ਮੰਗਾਂ ਤੀਆਂ, ਤੇ ਇਹਦੇ ਬਾਰੇ ਹੁਣ ਕੀ ਗੱਲ ਹੋਈ ਆ ਉੱਥੇ, ਇਹਦੇ ਬਾਰੇ ਸਾਨੂੰ ਕੋਈ ਇੰਨੀ ਜਾਣਕਾਰੀ ਨਹੀਂ ਹੈਗੀ। ਜਿਹੜਾ ਇਹ ਤਹਿਸੀਲਦਾਰਾਂ ਨੇ ਕਲਮ ਛੋੜ ਹੜਤਾਲ ਕਰੀ ਵੀ ਆ, ਇਹ 'ਚ ਬੜੀ ਖੱਜਲ ਖੁਆਰੀ ਹੋ ਰਹੀ ਆ ਸਾਡੇ ਕਿਸਾਨਾਂ ਨੂੰ, ਆਮ ਜਨਤਾ ਨੂੰ ਰਜਿਸਟਰੀਆਂ ਕਰਾਉਣੇ ਖਾਤਰ। ਇਹ ਕੋਈ ਖਾਸ ਚੰਗੀ ਗੱਲ ਨਹੀਂ ਹੈਗੀ ਵੇਖਣਾ ਕਲਮ ਛੋੜ ਹੜਤਾਲ ਕਰ ਦੇਣੀ ਆ, ਲੋਕ ਖੱਜਲ ਖੁਆਰੀ ਕਰ ਰਹੇ ਆ। ਚਲੋ ਮੁੱਖ ਮੰਤਰੀ ਸਾਹਿਬ ਨੇ ਚੰਗਾ ਫੈਸਲਾ ਕਰਿਆ, ਇਹ ਲੋਕ ਸਲਾਹ ਰਹੇ ਆ ਬਹੁਤ ਜ਼ਿਆਦਾ, ਇਹ ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਆ। ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਆ ਜਿਹੜੀ, ਇਹ ਇਹ ਸਾਰੇ ਹੀ ਭਾਰਤ ਦੇ ਲੋਕਾਂ ਨੂੰ ਇਹ ਇਹਦਾ ਫਾਇਦਾ ਹੋਣਾ। ਜਿਹੜੀ ਸਾਡੀ ਫਸਲ ਹੈ ਉਹ ਘੱਟ ਰੇਟ ਬਣਾ ਖਰੀਦੀ ਜਾਵੇ। ਸਾਡੀ ਤਾਂ ਇਹ ਮੰਗ ਆ ਸਾਰੇ ਹੀ ਦੇਸ਼ ਦੇ ਕਿਸਾਨਾਂ ਦੀ ਵੀ ਐਮਐਸਪੀ ਕਾਨੂੰਨ ਬਣਾਇਆ ਜਾਵੇ ਇਹਦੇ ਉੱਪਰ। ਸਾਡੀ ਤਾਂ ਕਾਨੂੰਨ ਦੀ ਲੜਾਈ ਆ। ਜਿਹੜੇ ਸਾਡੇ ਦੂਏ ਭਾਈ ਵੀ ਹੈਗੇ ਆ, ਉਹ ਵੀ ਮੰਗ ਤਾਂ ਇੱਕ ਹੀ ਆ, ਉਹਨਾਂ ਨੂੰ ਬੇਨਤੀ ਕਰੀ ਆ ਵੀ ਆਓ ਰਲ ਕੇ ਆਪਾਂ ਸਾਰੇ ਲੜਾਈ ਲੜੀਏ। ਜਿਹੜਾ ਸਾਡਾ ਇਹ ਮਰਨ ਵਰਤ ਅੱਜ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੀ ਨੇ ਸੌ ਦਿਨ ਪੂਰੇ ਹੋ ਗਏ ਨੇ। ਸਰਕਾਰ ਦੀ ਬੇਰੁਖੀ ਆ ਸਾਡੇ ਸਾਹਮਣੇ, ਜਿਹੜੀ ਬੇਰੁਖੀ ਆ ਸਰਕਾਰ ਦੀ, ਇੱਦਾਂ ਕਰਨਾ ਹੀ ਚਾਹੀਦਾ। ਕਾਨੂੰਨ ਆ, ਕਿੰਨਾ ਕੁ ਟਾਈਮ ਲੱਗਦਾ ਕਾਨੂੰਨ ਬਣਾਉਣ ਨੂੰ? ਹੁਣ ਸੈਸ਼ਨ ਚੱਲਣਾ ਦਸ ਮਾਰਚ ਤੇ, ਉਹਦੇ ਵਿੱਚ ਇਹ ਪਾਸ ਕਰ ਦੇਣਾ ਚਾਹੀਦਾ ਕਾਨੂੰਨ ਸੈਸ਼ਨ ਦੇ ਵਿੱਚ ਵੀ ਅਸੀਂ ਐਮਐਸਪੀ ਗਾਰੰਟੀ ਕਾਨੂੰਨ ਬਣਾਉਣੇ ਆ। ਸਾਡੀ ਤਾਂ ਕਾਨੂੰਨ ਦੀ ਮੰਗ ਆ ਜੀ ਵੀ ਕਾਨੂੰਨ ਬਣਾਇਆ ਜਾਵੇ, ਜਿਹੜੀ ਸਾਡੀ ਝੋਨੇ ਦੀ ਪਹਿਲਾਂ ਲੁੱਟ ਹੋਈ ਆ ਉਹ ਲੁੱਟ ਨਾ ਹੋਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਕਿਸਾਨਾਂ ਦੇ ਵੱਲੋਂ ਲਗਾਤਾਰ ਧਰਨਾ ਜਾਰੀ ਹੈ ਤੇ ਕਿਸਾਨ ਕਹਿੰਦੇ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਅਸੀਂ ਧਰਨਾ ਨਹੀਂ ਛੱਡਾਂਗੇ। ਤੇ ਅੱਜ ਸੌ ਦਿਨ ਪੂਰੇ ਹੋ ਚੁੱਕੇ ਨੇ ਤੇ ਪ੍ਰਧਾਨ ਸਾਹਿਬ ਯਾਨੀ ਕਿ ਡੱਲੇਵਾਲ ਸਾਹਿਬ ਜਿਹੜੇ ਕਿ ਹਜੇ ਵੀ ਮਰਨ ਵਰਤ ਦੇ ਉੱਤੇ ਬੈਠੇ ਨੇ, ਤੇ ਜਿਸ ਦੇ ਤਹਿਤ ਕਿਸਾਨਾਂ ਨੇ ਕਿਹਾ ਹੈ ਕਿ ਜਦੋਂ ਤੱਕ ਸਾਡੇ ਪ੍ਰਧਾਨ ਸਾਹਿਬ ਮਰਨ ਵਰਤ ਤੇ ਬੈਠੇ ਨੇ, ਤੇ ਅੱਜ ਸੌ ਦਿਨ ਪੂਰਾ ਹੋ ਚੁੱਕਾ ਹੈ ਤੇ ਉਸ ਦੇ ਬਾਵਜੂਦ ਅੱਜ ਕਈ ਕਿਸਾਨ ਭੁੱਖ ਹੜਤਾਲ ਤੇ ਬੈਠੇ ਨੇ। ਤੇ ਸਾਡੇ ਨਾਲ ਅੱਜ ਜੁੜੇ ਨੇ ਜ਼ਿਲ੍ਹਾ ਬਾਰ ਦੇ ਪ੍ਰਧਾਨ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਅੱਜ ਜਿਹੜਾ ਕਿਸਾਨ ਲਗਾਤਾਰ ਦੇਖਿਆ ਹੈ ਕਿ ਪ੍ਰਧਾਨ ਸਾਹਿਬ ਦਾ ਸੌ ਦਿਨ ਹੋ ਗਏ ਪੂਰੇ ਨੂੰ ਮਰਨ ਵਰਤ ਬੈਠਿਆਂ ਨੂੰ, ਤੇ ਅੱਜ ਕਿਸਾਨਾਂ ਨੇ ਕੀ ਰਣਨੀਤੀ ਜਿਹੜੀ ਕਿ ਘੜੀ ਹੈ ਜੀ?
ਮੈਂ ਪਹਿਲਾਂ ਦੱਸ ਦਿਆਂ ਕਿ ਮੈਂ ਗੁਰਜੀਤ ਸਿੰਘ ਵਜੀਦਪੁਰ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਸ੍ਰੀ ਫਤਿਹਗੜ੍ਹ ਸਾਹਿਬ।
ਜੀ।
ਤੇ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਉਹਨਾਂ ਮੰਗਾਂ ਦੇ ਸਬੰਧ ਵਿੱਚ ਜਿਹੜੀਆਂ ਸਰਕਾਰ ਨੇ ਦਿੱਲੀ ਮੋਰਚੇ ਦੌਰਾਨ ਮੰਨੀਆਂ ਸੀ ਤੇ ਵਾਅਦਾ ਖਿਲਾਫੀ ਕੀਤੀ ਹੈ, ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਚੌਦਾਂ ਫਰਵਰੀ ਵੀਹ ਸੌ ਚੌਵੀ ਤੋਂ ਮੋਰਚਾ ਲਾਇਆ ਸੀ।
ਜੀ
ਸਰਕਾਰ ਨਹੀਂ ਮੰਨੀ, ਸਰਕਾਰ ਨੇ ਸਗੋਂ ਮੀਟਿੰਗਾਂ ਵੀ ਬੰਦ ਕਰਤੀਆਂ ਸੀ ਤੇ ਉਹਨਾਂ ਨੇ ਛੱਬੀ ਨਵੰਬਰ ਤੋਂ ਮਰਨ ਵਰਤ ਸ਼ੁਰੂ ਕਰਕੇ ਦੁਬਾਰਾ ਸਰਕਾਰ ਨੂੰ ਟੇਬਲ ਤੇ ਲੈ ਕੇ ਆਏ ਔਰ ਅੱਜ ਉਹਨਾਂ ਦਾ ਮਰਨ ਵਰਤ ਦਾ ਸੌ ਦਿਨ ਪੂਰਾ ਹੋ ਰਿਹਾ ਹੈ। ਉਸ ਦੌਰਾਨ ਅਸੀਂ ਅੱਜ ਸੰਕੇਤਕ ਭੁੱਖ ਹੜਤਾਲ ਕਰ ਰਹੇ ਹਾਂ ਇੱਕ ਦਿਨ ਦੀ। ਸਵੇਰੇ ਨੌ ਵਜੇ ਸ਼ੁਰੂ ਕੀਤੀ ਹੈ ਤੇ ਸ਼ਾਮ ਛੇ ਵਜੇ ਤੱਕ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ। ਇਹ ਜਿਹੜੀ ਭੁੱਖ ਹੜਤਾਲ ਹੈ, ਇਹ ਪੰਜਾਬ 'ਚ ਹੀ ਨਹੀਂ, ਇਹ ਪੂਰੇ ਦੇਸ਼ 'ਚ ਹੈ। ਜਿਹੜੀਆਂ ਸਾਡੀਆਂ ਦੋਵੇਂ ਫੋਰਮਾਂ ਲੜ ਰਹੀਆਂ ਤੇ ਸਾਡੀਆਂ ਸਹਿਯੋਗੀ ਜਥੇਬੰਦੀਆਂ ਨੇ, ਪੂਰੇ ਭਾਰਤ ਦੇ ਵਿੱਚ ਅੱਜ ਜ਼ਿਲ੍ਹਾ ਮੁਕਾਮਾਂ ਤੇ ਸਾਰੇ ਹੀ ਇਹ ਜਿਹੜਾ ਹੈਗਾ ਸੂਬਿਆਂ 'ਚ ਅੱਜ ਭੁੱਖ ਹੜਤਾਲ ਕੀਤੀ ਜਾ ਰਹੀ।
ਪ੍ਰਧਾਨ ਸਾਹਿਬ, ਸੌ ਦਿਨ ਹੋ ਗਏ ਤੇ ਦੂਜੇ ਪਾਸੇ ਕੇਂਦਰ ਸਰਕਾਰ ਨਾਲ ਮੀਟਿੰਗਾਂ ਹੋ ਚੁੱਕੀਆਂ ਨੇ, ਹਰ ਵਾਰ ਦੀ ਤਰ੍ਹਾਂ ਮੀਟਿੰਗ ਬੇਸਿੱਟਾ ਨਿਕਲ ਕੇ ਆ ਰਹੀ ਆ। ਜਿਹੜੀ ਅਗਲੀ ਮੀਟਿੰਗ ਹੋ ਰਹੀ ਹੈ, ਲੱਗਦਾ ਹੈ ਕਿ ਕੋਈ ਉਮੀਦ ਹੋਵੇਗੀ ਇਸ 'ਚ?
ਗੱਲ ਇਹ ਹੈ ਕਿ ਉਮੀਦ ਰੱਖ ਕੇ ਹੀ ਚੱਲਿਆ ਜਾ ਸਕਦਾ ਹੈ, ਉਮੀਦ ਰੱਖ ਕੇ ਹੀ ਲੜਨ ਲਈ ਤੁਰੇ ਹਾਂ, ਉਮੀਦ ਹੈ ਤੇ ਸਰਕਾਰ ਨੂੰ ਇਸ ਬਾਰੇ ਛੇਤੀ ਸੋਚਣਾ ਵੀ ਚਾਹੀਦਾ।
ਜੀ।
ਸਰਕਾਰ ਦੀ ਜਿਹੜੀ ਬੇਰੁਖੀ ਹੈ, ਇਹ ਵਧੀਆ ਨਹੀਂ। ਅੱਜ ਪ੍ਰਧਾਨ ਸਾਹਿਬ ਦੇ ਸੌ ਦਿਨ ਪੂਰੇ ਹੋ ਗਏ। ਮੈਂ ਤੁਹਾਡੇ ਜਰੀਏ ਇੱਕ ਚੇਤਾਵਨੀ ਦੇਣਾ ਚਾਹੁੰਦਾ ਸੈਂਟਰ ਸਰਕਾਰ ਨੂੰ ਕਿ ਜੇ ਪ੍ਰਧਾਨ ਜੀ ਦੀ ਸਿਹਤ ਦਾ ਨੁਕਸਾਨ ਹੋ ਜਾਂਦਾ, ਉਹਨਾਂ ਦੀ ਸ਼ਹਾਦਤ ਹੋ ਜਾਂਦੀ ਹੈ, ਤਾਂ ਸਰਕਾਰ ਵਾਸਤੇ ਹਾਲਾਤ ਕਾਬੂ 'ਚ ਰੱਖਣੇ ਬੜੇ ਮੁਸ਼ਕਲ ਹੋ ਜਾਣਗੇ ਪੂਰੇ ਭਾਰਤ ਦੇ ਵਿੱਚ। ਪੂਰੇ ਭਾਰਤ ਦਾ ਚੱਪਾ ਚੱਪਾ ਕਿਤੇ ਜੰਗ ਦਾ ਮੈਦਾਨ ਨਾ ਬਣ ਜੇ। ਇਹ ਚੀਜ਼ਾਂ ਸੋਚ ਕੇ ਸਰਕਾਰ ਨੂੰ ਛੇਤੀ ਜਿਹੜੀਆਂ ਮੰਗਾਂ ਤੇ ਗੌਰ ਕਰਨੀ ਚਾਹੀਦੀ ਹੈ ਤੇ ਮੰਗਾਂ ਮੰਨ ਲੈਣੀਆਂ, ਇਹਨਾਂ ਲਾਗੂ ਕਰ ਦੇਣੀਆਂ ਚਾਹੀਦੀਆਂ।
ਦਿੱਲੀ ਕੂਚ ਦਾ ਕੋਈ ਪਲਾਨ ਹੈਗਾ ਜੀ?
ਸਾਡਾ ਪਹਿਲੇ ਦਿਨ ਤੋਂ ਹੀ ਦਿੱਲੀ ਕੂਚ ਦਾ ਪਲਾਨ ਸੀ ਤੇ ਸਾਨੂੰ ਰੋਕਿਆ ਹੀ ਸਰਕਾਰ ਨੇ। ਵੱਡੀ ਵੱਡੀ ਬੈਰੀਕੇਡਿੰਗ ਕਰਕੇ, ਵੱਡੀਆਂ ਕੰਕਰੀਟ ਦੀਆਂ ਕੰਧਾਂ ਖੜੀਆਂ ਕਰਕੇ ਸਰਕਾਰ ਨੇ ਸਾਨੂੰ ਰੋਕਿਆ। ਅਸੀਂ ਤਾਂ ਬਾਰ-ਬਾਰ ਕਹਿ ਰਹੇ ਹਾਂ ਕਿ ਅਸੀਂ ਜਾਈਏ, ਸਗੋਂ ਸਰਕਾਰ ਨੇ ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ ਦੀ ਤੋਹੀਨ ਕੀਤੀ ਹੈ। ਉਹਨਾਂ ਦੇ ਹੁਕਮ ਨੂੰ ਨਾ ਮੰਨ ਕੇ ਰਸਤੇ ਸਾਫ਼ ਨਹੀਂ ਕੀਤੇ। ਜਦੋਂ ਵੀ ਰਸਤੇ ਸਾਫ਼ ਹੁੰਦੇ ਆ ਤੇ ਸਾਡੀਆਂ ਮੰਗਾਂ ਜੇ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਸਾਡਾ ਦਿੱਲੀ ਕੂਚ ਦਾ ਪਲਾਨ ਹੈ ਜਿਹੜਾ ਰਹੇਗਾ, ਅਸੀਂ ਜਾਵਾਂਗੇ।
ਦੂਜੇ ਪਾਸੇ ਐਸਕੇਐਮ ਦਾ ਦੇਖਿਆ ਜਾਵੇ, ਮੀਟਿੰਗ ਹੋਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ, ਅੱਜ ਚੰਡੀਗੜ੍ਹ ਕੂਚ ਹੋ ਰਿਹਾ ਹੈ ਜੀ, ਉਹਨੂੰ ਕਿਵੇਂ ਦੇਖਦੇ ਹੋ ਕਿ ਜਿਹੜਾ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਦੇ ਫਾਰਮ ਹੈ, ਉਹ ਉਹਨਾਂ ਦਾ ਸਾਥ ਦੇ ਰਹੇ ਨੇ ਜੀ?
ਅ ਗੱਲ ਇਹ ਹੈ ਕਿ ਅਸੀਂ ਤਾਂ ਪਹਿਲਾਂ ਹੀ ਉਹ ਲੜਾਈ ਲੜ ਰਹੇ ਹਾਂ। ਸ਼ੰਭੂ ਤੇ ਬੈਠੇ ਹਾਂ, ਖਨੌਰੀ ਬੈਠੇ ਹਾਂ, ਰਤਨਪੁਰਾ ਬੈਠੇ ਹਾਂ। ਅਸੀਂ ਉਹਨਾਂ ਵੀਰਾਂ ਨੂੰ ਪਹਿਲਾਂ ਵੀ ਅਪੀਲ ਕੀਤੀ ਸੀ ਤੇ ਹੁਣ ਵੀ ਅਪੀਲ ਕਰਦੇ ਹਾਂ, ਜਦੋਂ ਆਪਣੀਆਂ ਮੰਗਾਂ ਇੱਕੋ ਨੇ, ਸਾਡੀ ਲੜਾਈ ਇੱਕੋ ਹੀ ਹੈ, ਸਾਡਾ ਧੰਦਾ ਇੱਕ ਹੈ, ਸਾਡਾ ਕਿੱਤਾ ਇੱਕ ਹੈ, ਤਾਂ ਕਿਉਂ ਨਾ ਅਸੀਂ ਇਕੱਠੇ ਹੋ ਕੇ ਲੜੀਏ। ਅਸੀਂ ਹੁਣ ਵੀ ਤੁਹਾਡੇ ਜ਼ਰੀਏ ਇਹੀ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਓ, ਜਿਹੜੇ ਮੋਰਚੇ ਪਹਿਲਾਂ ਤੋਂ ਲੱਗੇ ਨੇ ਉਹਨਾਂ ਮੋਰਚਿਆਂ 'ਚ ਆਪਾਂ ਡਟੀਏ ਤੇ ਸਰਕਾਰ ਕੋਲੋਂ ਆਪਣੀਆਂ ਮੰਗਾਂ ਮਨਵਾਈਏ।
ਪ੍ਰਧਾਨ ਸਰ, ਕਿਸ ਚੀਜ਼ ਦੀ ਵੇਟ ਕਰੀ ਜਾ ਕਰੀ ਜਾ ਰਹੀ ਹੈ ਕਿ ਹਜੇ ਏਕਾ ਨਹੀਂ ਹੋ ਰਿਹਾ ਐਸਕੇਐਮ ਦੇ ਨਾਲ?
ਸਾਡੇ ਵੱਲੋਂ ਕੋਈ ਢਿੱਲ ਨਹੀਂ।
ਹਾਂਜੀ
ਜਦੋਂ ਜਦੋਂ ਉਹਨਾਂ ਨੇ ਮੀਟਿੰਗ ਸੱਦੀ ਹੈ, ਸਾਡੇ ਜਿਹੜੇ ਪੰਜਾਬ ਲੈਵਲ ਦੇ ਆਗੂ ਨੇ, ਸਾਡੇ ਫੋਰਮਾਂ ਦੇ ਆਗੂ ਨੇ, ਉਹਨਾਂ ਨਾਲ ਜਾਂਦੇ ਰਹੇ ਨੇ। ਇਹ ਤਾਂ ਹੁਣ ਉਹੀ ਦੱਸ ਸਕਦੇ ਨੇ ਵੀ ਕੀ ਉਹਨਾਂ ਨੂੰ ਸਮੱਸਿਆ ਉੱਥੇ ਆਉਣ 'ਚ।
ਜੀ, ਜੋ ਮੁੱਖ ਮੰਤਰੀ ਨੇ ਵਤੀਰਾ ਕੀਤਾ ਕਿਸਾਨਾਂ ਨਾਲ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਇਹਦੇ 'ਚ ਪਹਿਲੀ ਗੱਲ ਤਾਂ ਇਹ ਹੈ ਕਿ ਉਸ ਵੇਲੇ ਉੱਥੇ ਹਾਲਾਤ ਕਿਹੋ ਜਿਹੇ ਸੀਗੇ ਇਹ ਉਹਨਾਂ ਤੇ ਨਿਰਭਰ ਕਰਦਾ, ਪਰ ਫਿਰ ਵੀ ਮੈਂ ਕਹਿਣਾ ਚਾਹੁੰਦਾ ਹਾਂ ਕਿ ਇਹੋ ਜਿਹੀ ਜ਼ਿੰਮੇਵਾਰ ਅਹੁਦੇ ਤੇ ਬੈਠ ਕੇ, ਇੱਕ ਜ਼ਿੰਮੇਵਾਰੀ ਦੀ ਕੁਰਸੀ ਤੇ ਬੈਠ ਕੇ ਇਸ ਤਰ੍ਹਾਂ ਮੀਟਿੰਗ ਵਿਚਾਲੇ ਛੱਡ ਕੇ ਜਾਣੀ ਬੜੀ ਨਿੰਦਣਯੋਗ ਗੱਲ।
ਜੀ ਪ੍ਰਧਾਨ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਹਿਸੀਲਦਾਰਾਂ ਦੇ ਵਿੱਚ ਜਾ ਕੇ ਲਗਾਤਾਰ ਜਿਹੜੀ ਕਿ ਛਾਪੇਮਾਰੀ ਕੀਤੀ ਜਾ ਰਹੀ ਸੀ ਤੇ ਕਿਸਾਨਾਂ ਨੂੰ ਸਿੱਧੀ ਚੇਤਾਵਨੀ ਜਿਹੜੀ ਕਿ ਕੀਤੀ ਗਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਮੁੱਖ ਮੰਤਰੀ ਦਾ ਵਤੀਰਾ ਤਾ, ਇਹ ਬੜਾ ਨਿੰਦਣਯੋਗ ਆ ਜੀ। ਐਦਾਂ ਕਰਨਾ ਨਹੀਂ ਚਾਹੀਦਾ ਤਾਂ ਉਹਨਾਂ ਦੀ ਬੈਠ ਕੇ ਗੱਲਬਾਤ ਸੁਣਦੇ ਐਨ ਧਿਆਨ ਦੇ ਨਾਲ ਜਿਹੜੀ ਗੱਲ ਤੀ ਉਹਨਾਂ ਦੀ, ਜਿਹੜੀਆਂ ਮੰਗਾਂ ਤੀਆਂ, ਤੇ ਇਹਦੇ ਬਾਰੇ ਹੁਣ ਕੀ ਗੱਲ ਹੋਈ ਆ ਉੱਥੇ, ਇਹਦੇ ਬਾਰੇ ਸਾਨੂੰ ਕੋਈ ਇੰਨੀ ਜਾਣਕਾਰੀ ਨਹੀਂ ਹੈਗੀ। ਜਿਹੜਾ ਇਹ ਤਹਿਸੀਲਦਾਰਾਂ ਨੇ ਕਲਮ ਛੋੜ ਹੜਤਾਲ ਕਰੀ ਵੀ ਆ, ਇਹ 'ਚ ਬੜੀ ਖੱਜਲ ਖੁਆਰੀ ਹੋ ਰਹੀ ਆ ਸਾਡੇ ਕਿਸਾਨਾਂ ਨੂੰ, ਆਮ ਜਨਤਾ ਨੂੰ ਰਜਿਸਟਰੀਆਂ ਕਰਾਉਣੇ ਖਾਤਰ। ਇਹ ਕੋਈ ਖਾਸ ਚੰਗੀ ਗੱਲ ਨਹੀਂ ਹੈਗੀ ਵੇਖਣਾ ਕਲਮ ਛੋੜ ਹੜਤਾਲ ਕਰ ਦੇਣੀ ਆ, ਲੋਕ ਖੱਜਲ ਖੁਆਰੀ ਕਰ ਰਹੇ ਆ। ਚਲੋ ਮੁੱਖ ਮੰਤਰੀ ਸਾਹਿਬ ਨੇ ਚੰਗਾ ਫੈਸਲਾ ਕਰਿਆ, ਇਹ ਲੋਕ ਸਲਾਹ ਰਹੇ ਆ ਬਹੁਤ ਜ਼ਿਆਦਾ, ਇਹ ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਆ। ਹੁਣ ਜਿਹੜੀਆਂ ਸਾਡੀਆਂ ਮੰਗਾਂ ਨੇ, ਜਿਹੜੀਆਂ ਮੰਗਾਂ ਨੇ ਸਾਡੀਆਂ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਆ ਜਿਹੜੀ, ਇਹ ਇਹ ਸਾਰੇ ਹੀ ਭਾਰਤ ਦੇ ਲੋਕਾਂ ਨੂੰ ਇਹ ਇਹਦਾ ਫਾਇਦਾ ਹੋਣਾ। ਜਿਹੜੀ ਸਾਡੀ ਫਸਲ ਹੈ ਉਹ ਘੱਟ ਰੇਟ ਬਣਾ ਖਰੀਦੀ ਜਾਵੇ। ਸਾਡੀ ਤਾਂ ਇਹ ਮੰਗ ਆ ਸਾਰੇ ਹੀ ਦੇਸ਼ ਦੇ ਕਿਸਾਨਾਂ ਦੀ ਵੀ ਐਮਐਸਪੀ ਕਾਨੂੰਨ ਬਣਾਇਆ ਜਾਵੇ ਇਹਦੇ ਉੱਪਰ। ਸਾਡੀ ਤਾਂ ਕਾਨੂੰਨ ਦੀ ਲੜਾਈ ਆ। ਜਿਹੜੇ ਸਾਡੇ ਦੂਏ ਭਾਈ ਵੀ ਹੈਗੇ ਆ, ਉਹ ਵੀ ਮੰਗ ਤਾਂ ਇੱਕ ਹੀ ਆ। ਉਹਨਾਂ ਨੂੰ ਬੇਨਤੀ ਕਰੀਏ ਵੀ ਆਓ ਰਲ ਕੇ ਆਪਾਂ ਸਾਰੇ ਲੜਾਈ ਲੜੀਏ। ਕਿਉਂ ਤੁਸੀਂ ਇੱਕ ਨਾਲ ਟੱਕਰਾਂ ਮਾਰਦੇ ਫਿਰਦੇ ਆ ਆਲੇ ਦੁਆਲੇ? ਇਕੱਠੇ ਹੋ ਕੇ ਆਪਾਂ ਚੱਲੀਏ, ਆਓ ਸ਼ੰਭੂ ਖਨੌਰੀ ਆਓ, ਰਤਨਪੁਰ ਆਓ, ਇਕੱਠੇ ਹੋ ਆਪਾਂ ਲੜੀਏ। ਇਹੀ ਬੇਨਤੀ ਹੈ ਸਾਡੀ ਉਹਨਾਂ ਨੂੰ, ਸਾਡੇ ਵੀ ਇਕੱਠੇ ਰਲ ਕੇ ਲੜਾਈ ਲੜੀਏ ਆਪਾਂ, ਅਲੱਗ-ਅਲੱਗ ਨਹੀਂ ਜਿੱਤਿਆ ਜਾ ਸਕਦਾ ਹੈਗਾ। ਜਿਹੜਾ ਸਾਡਾ ਇਹ ਮਰਨ ਵਰਤ ਅੱਜ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੀ ਨੇ ਸੌ ਦਿਨ ਪੂਰੇ ਹੋ ਗਏ ਨੇ। ਸਰਕਾਰ ਦੀ ਬੇਰੁਖੀ ਆ ਸਾਡੇ ਸਾਹਮਣੇ, ਜਿਹੜੀ ਬੇਰੁਖੀ ਆ ਸਰਕਾਰ ਦੀ, ਇੱਦਾਂ ਕਰਨਾ ਹੀ ਚਾਹੀਦਾ। ਕਾਨੂੰਨ ਆ, ਕਿੰਨਾ ਕੁ ਟਾਈਮ ਲੱਗਦਾ ਕਾਨੂੰਨ ਬਣਾਉਣ ਨੂੰ? ਹੁਣ ਸੈਸ਼ਨ ਚੱਲਣਾ ਦਸ ਮਾਰਚ ਤੇ, ਉਹਦੇ ਵਿੱਚ ਇਹ ਪਾਸ ਕਰ ਦੇਣਾ ਚਾਹੀਦਾ ਕਾਨੂੰਨ ਸੈਸ਼ਨ ਦੇ ਵਿੱਚ ਵੀ ਅਸੀਂ ਐਮਐਸਪੀ ਗਾਰੰਟੀ ਕਾਨੂੰਨ ਬਣਾਉਂਦੇ ਆ। ਸਾਡੀ ਤਾਂ ਕਾਨੂੰਨ ਦੀ ਮੰਗ ਆ ਜੀ ਵੀ ਕਾਨੂੰਨ ਬਣਾਇਆ ਜਾਵੇ। ਜਿਹੜੀ ਸਾਡੀ ਝੋਨੇ ਦੀ ਪਹਿਲਾਂ ਲੁੱਟ ਹੋਈ ਆ, ਉਹ ਲੁੱਟ ਨਾ ਹੋਵੇ, ਨਾ ਮੱਕੀ ਦੀ ਲੁੱਟ ਹੋਵੇ, ਨਾ ਜੀਰੀ ਦੀ ਲੁੱਟ ਹੋਵੇ। ਅਗਲੀ ਫਸਲ ਕੋਈ ਵੀ ਕਿਸਾਨ ਆਪਣੀ ਬੀਜ ਸਕਦਾ।
ਬੀਜੇਪੀ ਕਹਿ ਰਹੀ ਹੈ ਕਿ ਵੀ ਜਿਹੜਾ ਜ਼ਮੀਨ ਦਾ ਪਾਣੀ ਉਹ ਪੱਧਰਾ ਹੁੰਦਾ ਜਾ ਰਿਹਾ, ਘਟਦਾ ਜਾ ਰਿਹਾ।
ਦੇਖੋ, ਸਾਰੇ ਮਸਲੇ ਹੱਲ ਹੋ ਜਾਣੇ ਆ ਜੇ ਐਮਐਸਪੀ ਗਰੰਟੀ ਕਾਨੂੰਨ ਬਣਾਤਾ। ਇੱਕ ਇੱਕ ਹੱਲ ਆ ਇਹਦਾ, ਕਾਨੂੰਨ ਬਣਾਵੇ ਗਰੰਟੀ ਕਾਨੂੰਨ। ਫਸਲ ਝੋਨੇ ਲਾਉਣ ਤੇ ਆਪਣੇ ਆਪ ਕਿਸਾਨਾਂ ਨੇ ਹਟ ਜਾਣਾ, ਹੋਰ ਫਸਲਾਂ ਬੀਜ ਲੈਣਗੇ, ਮੱਕੀ ਬੀਜ ਲੈਣਗੇ। ਦਾਲਾਂ ਕਿੰਨੀਆਂ ਨੇ ਜੀ, ਸਰ੍ਹੋਂ ਦੀ ਫਸਲ ਆ ਆਪਣੀ ਆ, ਬਹੁਤ ਫਸਲਾਂ ਜਿਹੜੀਆਂ ਕਿਸਾਨਾਂ ਨੇ ਬੀਜਣੀਆਂ। ਜਦ ਇੱਕ ਐਮਐਸਪੀ ਗਰੰਟੀ ਕਾਨੂੰਨ ਹੀ ਬਣ ਗਿਆ, ਫਿਰ ਕਿਸਾਨ ਨੂੰ ਪਤਾ ਹੋਊਗਾ ਵੀ ਮੇਰੀ ਇਹਦੇ ਘੱਟ ਫਸਲ ਨਹੀਂ ਵਿਕਣੀ ਹੈਗੀ। ਹੁਣ ਜੇਕਰ ਆਪਣਾ ਲਾ ਲਓ ਬਠਿੰਡੇ ਦੇ ਵਿੱਚ ਨਰਮਾ ਹੈ, ਉਹ ਨਰਮੇ ਦਾ ਰੇਟ ਜਦ ਉਹਨੂੰ ਪਤਾ ਵੀ ਇਹਦਾ ਪੱਕਾ ਮੇਰਾ ਵਿਕਣਾ ਹੀ ਵਿਕਣਾ, ਇਹਦੇ ਘੱਟ ਨਹੀਂ ਵਿਕਣਾ ਹੈਗਾ, ਉਹਨੂੰ ਯਕੀਨ ਹੋਊਗਾ, ਐਟੋਮੈਟਿਕ ਪੱਧਰ ਉੱਪਰ ਹੋ ਜਾਣਾ ਪਾਣੀ ਦਾ। ਝੋਨਾ ਕਿਸਾਨਾਂ ਨੇ ਲਾਉਣਾ ਹੀ ਨਹੀਂ ਹੈਗਾ, ਹੋਰ ਫਸਲਾਂ ਵੀ ਕਿਸਾਨ ਬੀਜਣਗੇ ਆਪਣੀਆਂ। ਗੱਲ ਤਾਂ ਕਾਨੂੰਨ ਬਣਾਉਣ ਦੀ ਚੱਲਦੀ ਹੈ। ਲੜਾਈ ਤਾਂ ਸਾਡੀ ਇੱਕੇ ਆ ਸਾਰਿਆਂ ਦੀ, ਕੋਈ ਵੱਖਰੀ ਤਾਂ ਹੈਗੀ ਨਹੀਂ। ਕੋਈ ਵੀ ਕਿਸਾਨ ਕਹਿ ਦੇਵੇ ਸਾਨੂੰ ਵੀ ਸਾਡੀ ਵੱਖਰੀ ਲੜਾਈ ਆ, ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਆ। ਜਿੰਨਾ ਚਿਰ ਕਾਨੂੰਨ ਨਹੀਂ ਸਾਡਾ ਬਣਦਾ ਹੈਗਾ, ਇਹ ਸਾਡਾ ਧਰਨਾ ਇੱਕ ਜਾਰੀ ਰਹਿਣਾ ਜੀ।
ਜੀ ਪ੍ਰਧਾਨ ਸਾਹਿਬ, ਅ, ਅਸਲ ਕਿਸਾਨਾਂ ਦੀ ਮੰਗ ਕਿਸ ਤੋਂ ਆ, ਪੰਜਾਬ ਸਰਕਾਰ ਤੋਂ ਜਾਂ ਕੇਂਦਰ ਸਰਕਾਰ ਤੋਂ? ਕਿਉਂਕਿ ਜਦੋਂ ਕੇਂਦਰ ਸਰਕਾਰ ਦੇ ਨਾਲ ਨੁਮਾਇੰਦਿਆਂ ਨਾਲ ਗੱਲ ਕਰਦੇ ਆ ਤਾਂ ਉਹ ਕਹਿ ਦਿੰਦੇ ਆ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਨਾਲ ਵਾਅਦੇ ਕੀਤੇ ਸੀ, ਉਹਨਾਂ ਨੇ ਕਿਹਾ ਸੀ ਸੱਤਾ 'ਚ ਆਉਣ ਤੋਂ ਪਹਿਲਾਂ ਕਿ ਅਸੀਂ ਐਮਐਸਪੀ ਦੇਵਾਂਗੇ, ਤੇ ਜਦੋਂ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਗੱਲ ਕਰਦੇ ਆ ਤਾਂ ਉਹ ਕਹਿੰਦੇ ਆ ਕਿ ਕੇਂਦਰ ਦੇ ਨਾਲ ਮਸਲਾ ਇਹਨਾਂ ਦਾ।
ਗੱਲਾਂ ਦੋਵੇਂ ਹੀ ਨੇ। ਜਦੋਂ ਮੋਦੀ ਸਾਹਿਬ ਪਹਿਲੀ ਵਾਰੀ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ, ਜਦੋਂ ਅਜੇ ਗੁਜਰਾਤ ਦੇ ਮੁੱਖ ਮੰਤਰੀ ਸੀ, ਤੇ ਉਦੋਂ ਬਾਰ-ਬਾਰ ਸਵਾਮੀਨਾਥਨ ਰਿਪੋਰਟ ਦੀ, ਐਮਐਸਪੀ ਦੀ ਗੱਲ ਕਰਦੇ ਸੀ ਤੇ ਛਾਤੀ ਤੇ ਹੱਥ ਮਾਰ ਮਾਰ ਕੇ ਗੱਲ ਕਰਦੇ ਹੁੰਦੇ ਸੀ ਕਿ ਸੱਤਾ 'ਚ ਆਉਂਦਿਆਂ ਸਾਰ ਅਸੀਂ ਪਹਿਲਾਂ ਕਿਸਾਨਾਂ ਨੂੰ ਐਮਐਸਪੀ ਦਿਆਂਗੇ, ਸਵਾਮੀਨਾਥਨ ਰਿਪੋਰਟ ਜਿਹੜੀ ਲਾਗੂ ਕਰਾਂਗੇ ਤੇ ਇਹਨਾਂ ਦੇ ਐਮਐਸਪੀ ਗਰੰਟੀ ਕਾਨੂੰਨ ਬਣਾਵਾਂਗੇ। ਦੂਜੇ ਪਾਸੇ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਇੱਕ ਮੰਤਰੀ ਗਗਨ ਮਾਨ, ਉਹਨੇ ਇਹ ਕਿਹਾ ਸੀ ਚੁਟਕੀ ਮਾਰ ਕੇ ਇੱਕ ਵਾਰੀ ਕਿ ਐਮਐਸਪੀ ਦੇਣਾ ਪੰਜ ਮਿੰਟ ਦੀ ਗੱਲ ਹੈ। ਤੇ ਅੱਜ ਦੋਵੇਂ ਹੀ ਸਰਕਾਰਾਂ ਜਿਹੜੀਆਂ ਆਪਣੇ ਉਹ ਕੀਤੇ ਵਾਅਦਿਆਂ ਤੋਂ ਭੱਜ ਰਹੀਆਂ ਨੇ। ਦੋਵੇਂ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ, ਜਿੱਥੇ ਤੱਕ ਪੰਜਾਬ ਸਰਕਾਰ ਦੇ ਸਕਦੀ ਹੈ ਪੰਜਾਬ ਸਰਕਾਰ ਦੇਵੇ, ਤੇ ਬਾਕੀ ਜੋ ਸੈਂਟਰ ਸਰਕਾਰ ਦਾ ਬਣਦਾ ਹੈ ਐਮਐਸਪੀ ਦੇਣਾ ਸੈਂਟਰ ਸਰਕਾਰ ਦੇਵੇ। ਦੂਜੀ ਤੁਸੀਂ ਇੱਕ ਗੱਲ ਕੀਤੀ ਸੀ, ਭਾਈ ਸਾਹਿਬ ਨੂੰ ਪੁੱਛਿਆ ਸੀ ਕਿ ਪਾਣੀ ਦਾ ਪੱਧਰ ਥੱਲੇ ਜਾ ਰਿਹਾ, ਫਸਲਾਂ ਦੀ ਅਦਲਾ ਬਦਲੀ ਹੋਣੀ ਚਾਹੀਦੀ ਹੈ। ਬਾਰ-ਬਾਰ ਇਸ ਤੇ ਗੱਲ ਹੁੰਦੀ ਹੈ ਕਿ ਸਿਰਫ ਝੋਨੇ ਕਣਕ ਤੇ ਨਹੀਂ ਰਹਿਣਾ ਚਾਹੀਦਾ, ਤੇ ਐਮਐਸਪੀ ਇਹਦਾ ਇੱਕ ਹੱਲ ਹੈ, ਬਹੁਤ ਵੱਡਾ ਹੱਲ ਹੈ। ਜਦੋਂ ਐਮਐਸਪੀ ਹਰ ਫਸਲ ਤੇ ਮਿਲਣ ਲੱਗ ਪਈ ਤੇ ਉਹਦਾ ਇੱਕ ਗਰੰਟੀ ਕਾਨੂੰਨ ਬਣ ਗਿਆ ਵੀ ਇਸ ਭਾਅ ਤੋਂ ਥੱਲੇ ਨਹੀਂ ਕੋਈ ਖਰੀਦੇਗਾ, ਤਾਂ ਅਸੀਂ ਝੋਨਾ ਛੱਡ ਕੇ ਹੋਰ ਫਸਲਾਂ ਬੀਜਾਂਗੇ, ਕਿਸਾਨ ਬੀਜਣ ਲਈ ਤਿਆਰ ਹੈ, ਤੇ ਉਹਦੇ ਨਾਲ ਜਿਹੜਾ ਪਾਣੀ ਦਾ ਲੈਵਲ ਹੈ ਉਹ ਬਚਾਇਆ ਜਾ ਸਕਦਾ। ਇਹ ਪਾਣੀ ਦਾ ਲੈਵਲ ਬਚਾਉਣਾ ਸਿਰਫ ਕਿਸਾਨ ਵਾਸਤੇ ਹੀ ਨਹੀਂ, ਇਹ ਜੋ ਵੀ ਪੰਜਾਬ ਦੇ ਵਿੱਚ ਰਹਿ ਰਿਹਾ ਹੈ, ਭਾਵੇਂ ਉਹ ਕੋਈ ਵੀ ਉਹਦਾ ਕਿੱਤਾ ਹੈ, ਕੋਈ ਵੀ ਧੰਦਾ ਹੈ, ਉਹਨਾਂ ਦੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਮੱਸਿਆ ਆਉਣੀ ਹੈ ਤੇ ਸਾਰਿਆਂ ਵਾਸਤੇ ਇਹ ਜ਼ਰੂਰੀ ਹੈ। ਇਸ ਕਰਕੇ ਅਸੀਂ ਇਹ ਜਿਹੜਾ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਕਰ ਰਹੇ ਹਾਂ।
ਜੀ, ਜੋ ਆਉਣ ਵਾਲਾ ਸੈਸ਼ਨ ਉਹਦੇ ਵਿੱਚ ਲੱਗਦਾ ਕਿਸਾਨਾਂ ਦੀ ਕੋਈ ਗੱਲਬਾਤ ਕੀਤੀ ਜਾਵੇਗੀ, ਮੁੱਦੇ ਰੱਖੇ ਜਾਣਗੇ ਜੀ?
ਇਹ ਗੱਲਬਾਤ ਤਾਂ ਹੁੰਦੀ ਹੈ, ਗੱਲਬਾਤ ਤਾਂ ਤੁਹਾਨੂੰ ਯਾਦ ਹੋਣਾ ਹੈ ਜਦੋਂ ਅਸੀਂ ਜਾ ਕੇ ਬੈਠੇ ਸੀ ਇਲੈਕਸ਼ਨ ਵੇਲੇ, ਹਰ ਚੋਣ ਲੜਨ ਵਾਲੀ ਪਾਰਟੀ ਨੇ ਸਾਡੀਆਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਸੀ ਆਪਣੇ ਮੈਨੀਫੈਸਟੋ 'ਚ ਪਾਈਆਂ ਨੇ, ਤੇ ਉਹ ਤੋਂ ਬਾਅਦ ਸੰਸਦ ਵਿੱਚ ਵੀ ਗੱਲ ਹੁੰਦੀ ਰਹੀ ਹੈ, ਵਿਧਾਨ ਸਭਾ 'ਚ ਵੀ ਗੱਲ ਹੁੰਦੀ ਰਹੀ ਹੈ। ਜੇ ਰਾਜ ਕਰਨ ਵਾਲੀ ਧਿਰ ਉਸ ਗੱਲ ਤੇ ਨਹੀਂ ਵੀ ਆਉਂਦੀ, ਨਹੀਂ ਵੀ ਕਰਦੀ, ਤਾਂ ਵਿਰੋਧੀ ਧਿਰਾਂ ਤਾਂ ਘੱਟੋ ਘੱਟ ਇਸ ਮੁੱਦੇ ਤੇ ਗੱਲ ਕਰਦੀਆਂ ਨੇ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।